ਤੇ ਹੁਣ ਗੱਲ ਕਰਾਂਗੇ ਮੌਸਮ ਦੀ। ਸ਼ਹਿਰ ਸ਼ਹਿਰ ਧੁੰਦ ਦਾ ਕਹਿਰ। ਦਰਅਸਲ ਸੰਘਣੀ ਧੁੰਦ ਤੇ ਕੜਾਕੇ ਦੀ ਠੰਡ ਨੇ ਜੋ ਕਿ ਪੰਜਾਬ ਦੇ ਲੋਕ ਠਾਰੇ ਹੋਏ ਨੇ। ਤਾਂ ਪੰਜਾਬ ਦੇ ਵਿੱਚ ਧੁੰਦ ਤੇ ਠੰਡ ਕਰਕੇ ਜਨਜੀਵਨ ਕਾਫੀ ਹੱਦ ਤੱਕ ਪ੍ਰਭਾਵਿਤ ਹੋਇਆ। ਪੰਜਾਬ ਹਰਿਆਣਾ ਦੇ ਵਿੱਚ ਅਗਲੇ 48 ਘੰਟਿਆਂ ਤੱਕ ਸੰਘਣੀ ਧੁੰਦ ਰਹਿਣ ਦੀ ਪੂਰੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਹੈ। ਨਵੇਂ ਸਾਲ ਦੇ ਵਿੱਚ ਹਾਲਾਂਕਿ ਸੁੱਕੀ ਠੰਡ ਤੋਂ ਰਾਹਤ ਮਿਲ ਸਕਦੀ ਹੈ। 31 ਦਸੰਬਰ ਤੋਂ 1 ਜਨਵਰੀ ਦੇ ਵਿਚਕਾਰ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਪਹਾੜੀ ਇਲਾਕੇ ਦੇ ਵਿੱਚ ਬਰਫ਼ਬਾਰੀ ਕਰਕੇ ਪੰਜਾਬ ਦੇ ਵਿੱਚ ਵੀ ਤਾਪਮਾਨ ਡਿੱਗੇਗਾ। ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਸੰਘਣੀ ਧੁੰਦ ਕਰਕੇ ਆਵਾਜਾਈ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਹੈ। ਤਾਂ ਪੰਜਾਬ ਦਾ ਨਵਾਂ ਸ਼ਹਿਰ ਤੇ ਹਰਿਆਣਾ ਦਾ ਹਿੱਸਾ ਸਭ ਤੋਂ ਠੰਡਾ ਰਿਹਾ। ਫਸਲਾਂ ਦੇ ਲਈ ਹਾਲਾਂਕਿ ਇਹ ਠੰਡ ਦਾ ਮੌਸਮ ਹੈ ਜੋ ਕਿ ਕਾਫੀ ਲਾਹੇਵੰਦ ਸਾਬਤ ਹੋਣ ਵਾਲਾ। ਮੌਸਮ ਵਿਭਾਗ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਦੋ ਤਸਵੀਰਾਂ ਨੇ ਪੰਜਾਬ ਤੇ ਦਿੱਲੀ ਦੀਆਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਸੰਘਣੀ ਧੁੰਦ ਪੈ ਰਹੀ ਹੈ, ਵਿਜ਼ਿਬਿਲਟੀ ਕਾਫੀ ਘਟੀ ਹੋਈ ਹੈ। ਤੇ ਦੂਜੇ ਪਾਸੇ ਦਿੱਲੀ ਦੇ ਵਿੱਚ ਪਹਿਲਾਂ ਪ੍ਰਦੂਸ਼ਣ ਤੇ ਹੁਣ ਧੁੰਦ, ਜਿਸ ਦਾ ਕਿ ਡਬਲ ਅਟੈਕ ਵੇਖਣ ਨੂੰ ਮਿਲ ਰਿਹਾ ਹੈ। ਤਾਂ ਦਿੱਲੀ ਦੀਆਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਵੀ ਵਿਜ਼ਿਬਿਲਟੀ ਕਾਫੀ ਹੱਦ ਤੱਕ ਘਟੀ ਹੋਈ ਹੈ। ਲੋਕਾਂ ਨੂੰ ਵਾਰ-ਵਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਧੁੰਦ ਦੇ ਵਿੱਚ ਜੇਕਰ ਤੁਸੀਂ ਸੜਕੀ ਆਵਾਜਾਈ ਕਰ ਰਹੇ ਹੋ, ਜੇਕਰ ਤੁਸੀਂ ਆਪਣੇ ਵਾਹਨਾਂ ਨੂੰ ਲੈ ਕੇ ਜੋ ਸੜਕਾਂ ਤੇ ਨਿਕਲ ਰਹੇ ਹੋ, ਤਾਂ ਆਪਣੀਆਂ ਗੱਡੀਆਂ ਨੂੰ ਜੋ ਕਿ ਲਾਈਟਾਂ ਦੇ ਨਾਲ ਹੀ ਸੜਕਾਂ ਤੇ ਉਤਾਰੋ, ਫੌਗ ਲੈਂਪਸ ਨੂੰ ਔਨ ਰੱਖੋ, ਡਿਪਰਸ ਨੂੰ ਔਨ ਰੱਖੋ। ਹਾਲਾਂਕਿ ਫੋਗ ਅਲਰਟ ਤੇ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖੋ। ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਮਝਾਉਂਦੇ ਆ ਕਿ ਆਪਣੇ ਫੋਗ ਲੈਂਪ ਦੀ ਵਰਤੋਂ ਜ਼ਰੂਰ ਕਰੋ ਤਾਂ ਜੋ ਕਿਸੇ ਵੀ ਤਰੀਕੇ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਗੱਡੀ ਦੇ ਸ਼ੀਸ਼ਿਆਂ ਨੂੰ ਸਾਫ਼ ਰੱਖਣਾ ਬੇਹੱਦ ਲਾਜ਼ਮੀ ਹੈ ਤਾਂ ਜੋ ਤੁਹਾਨੂੰ ਆਸ-ਪਾਸ ਨਜ਼ਰ ਆਵੇ ਕਿ ਆਸੇ-ਪਾਸੇ ਤੋਂ ਕੋਈ ਗੱਡੀ ਤਾਂ ਨਹੀਂ ਆ ਰਹੀ ਹੈ। ਪਾਰਕਿੰਗ ਡਿੱਪਰ ਨੂੰ ਜ਼ਰੂਰ ਔਨ ਰੱਖਣਾ ਚਾਹੀਦਾ ਹੈ ਕਿਉਂਕਿ ਸਾਹਮਣੇ ਤੋਂ ਆ ਰਹੀ ਗੱਡੀ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਸਾਡੇ ਸਾਹਮਣੇ ਵੀ ਕੋਈ ਵਾਹਨ ਮੌਜੂਦ ਹੈ। ਗਲਤ ਸਾਈਡ ਵਾਹੀਕਲ ਨੂੰ ਬਿਲਕੁਲ ਨਾ ਚਲਾਓ ਕਿਉਂਕਿ ਕਈ ਵਾਰੀ ਸਾਹਮਣੇ ਵਾਲਾ ਅਵੇਸਲਾ ਆ ਰਿਹਾ ਹੁੰਦਾ ਹੈ ਤੇ ਤੁਹਾਡੀ ਗਲਤੀ ਕਰਕੇ ਨੁਕਸਾਨ ਹੋ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ, ਕਾਹਲੀ ਨਾ ਕਰੋ ਕਿਉਂਕਿ ਕਾਹਲੀ ਦੇ ਨਾਲੋਂ ਦੇਰੀ ਚੰਗੀ ਹੈ। ਦੋ ਪਹੀਆ ਵਾਹਨ ਚਲਾਉਂਦੇ ਸਮੇਂ ਹੈਲਮਟ ਦੀ ਵਰਤੋਂ ਜ਼ਰੂਰ ਕੀਤੀ ਜਾਵੇ। ਤਾਂ ਮੌਸਮ ਦੀ ਜਾਣਕਾਰੀ ਲਗਾਤਾਰ ਸਾਂਝੇ ਕਰ ਰਹੇ ਹਾਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਨੂੰ ਸਿੱਧਾ ਰੁਖ ਕਰਵਾਉਂਦੇ ਅਬੋਹਰ ਦਾ। ਅਬੋਹਰ ਤੋਂ ਸਾਡੇ ਸਹਿਯੋਗੀ ਅਵਤਾਰ ਸਿੰਘ ਸਾਡੇ ਨਾਲ ਜੋ ਕਿ ਲਾਈਵ ਜੁੜੇ ਹੋਏ ਆ, ਉਹਨਾਂ ਤੋਂ ਜਾਣਦੇ ਆ ਕਿ ਅਬੋਹਰ ਦੇ ਮੌਸਮ ਦੇ ਕੀ ਹਾਲਾਤ ਨੇ। ਅਵਤਾਰ, ਲਗਾਤਾਰ ਧੁੰਦ ਪੈ ਰਹੀ ਹੈ, ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਵਰ ਰਹੀ ਹੈ ਤੇ ਲੋਕਾਂ ਦੇ ਹੱਡ ਠਰ ਰਹੇ ਨੇ। ਅਬੋਹਰ ਵਾਸੀਆਂ ਦਾ ਕੀ ਹਾਲ ਚਾਲ ਹੈ?
ਬਿਲਕੁਲ, ਜੇਕਰ ਕੁਲਵਿੰਦਰ ਗੱਲ ਕੀਤੀ ਜਾਵੇ, ਮੌਸਮ ਦੀ ਗੱਲ ਕੀਤੀ ਜਾਵੇ ਤਾਂ 3 ਦਿਨਾਂ ਤੋਂ ਬਾਅਦ ਜਿਹੜਾ ਅੱਜ ਅਬੋਹਰ ਇਲਾਕੇ ਦੇ ਵਿੱਚ ਹੈ ਧੁੰਦ ਜਿਹੜੀ ਹੈ ਦੇਖਣ ਦੇ ਨੂੰ ਜਿਹੜੀ ਨਜ਼ਰ ਆ ਰਹੀ ਹੈ।
ਠੰਡ ਜਿਹੜੀ ਬਹੁਤ ਹੈਗੀ, ਹੱਡ ਚੀਰਵੀਂ ਜਿਹੜੀ ਠੰਡ ਕਹਿ ਸਕਦੇ ਹਾਂ, ਬਿਲਕੁਲ ਹੱਥ ਜਿਹੜੇ ਹੈ ਠੰਡੇ ਹੋ ਰਹੇ ਹੈ। ਲੋਕ ਹਾਲਾਂਕਿ ਜਿਹੜੇ ਆਪਣਾ ਜਿਹੜਾ ਰੋਜ਼ਾਨਾ ਦਾ ਜਿਹੜਾ ਕੰਮ ਹੈਗਾ ਉਧਰ ਨੂੰ ਜਿਹੜੇ ਜਾ ਰਹੇ ਹੈਗੇ, ਲੇਕਿਨ ਆਵਾਜਾਈ ਘੱਟ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਲਗਾਤਾਰ ਮੌਸਮ ਵਿਭਾਗ ਵੱਲੋਂ ਜਿਹੜਾ ਹੈਗਾ ਭਵਿੱਖਬਾਣੀ ਕੀਤੀ ਗਈ ਹੈ ਕਿ ਧੁੰਦ ਜਿਹੜੀ ਹੈ ਕਈ ਇਲਾਕਿਆਂ ਦੇ ਵਿੱਚ ਜਿਹੜੀ ਜ਼ਿਆਦਾ ਪੈਣ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਦੇਖਦੇ ਹੋਏ ਜਿਹੜੇ ਕੁਝ ਲੋਕ ਹੈ ਜਿਹਨਾਂ ਨੂੰ ਕੋਈ ਜ਼ਰੂਰੀ ਕੰਮਕਾਜ ਹੈਗਾ ਉਸ ਵਾਸਤੇ ਜਿਹੜੇ ਹੈਗੇ ਉਹ ਲੋਕ ਜਿਹੜੇ ਘਰ ਤੋਂ ਜਿਹੜੇ ਬਾਹਰ ਨਿਕਲ ਰਹੇ, ਇਸੇ ਕਰਕੇ ਜਿਹੜੀ ਹੈ ਆਵਾਜਾਈ ਜਿਹੜੀ ਹੈ ਬਿਲਕੁਲ ਘੱਟ ਨਜ਼ਰ ਆ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਅਬੋਹਰ ਦੀਆਂ ਦਿਖਾ ਰਹੇ ਕਿਸ ਤਰ੍ਹਾਂ ਦੇ ਨਾਲ, ਹਾਲਾਂਕਿ ਥੋੜੀ ਦੇਰ ਪਹਿਲਾਂ ਜਿਹੜੇ ਹੈਗੇ ਸੂਰਜ ਦੇਵਤਾ ਬਿਲਕੁਲ ਨਜ਼ਰ ਆਏ ਸੀ, ਲੇਕਿਨ ਹੁਣ ਦੇ ਸਾਫ਼ ਤੌਰ ਤੇ ਦੇਖਿਆ ਸਕਦਾ ਕਿ ਬੱਦਲਾਂ ਦੇ ਵਿੱਚ ਜਿਹੜੇ ਉਹ ਕੁਝ ਜਿਹੜੇ ਆ ਢੱਕ ਚੁੱਕੇ ਹੈਗੇ।
ਜੀ।
ਆਸੇ-ਪਾਸੇ ਜਿਹੜਾ ਹੈਗਾ ਧੁੰਦ ਜਿਹੜੀ ਹੈ ਸਾਫ਼ ਦੇਖੀ ਜਾ ਸਕਦੀ ਹੈ। ਅਬੋਹਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ 3 ਦਿਨਾਂ ਤੋਂ ਬਾਅਦ ਇਹ ਜਿਹੜੀ ਹੈ ਧੁੰਦ ਜਿਹੜੀ ਹੈ ਇੱਥੇ ਦੇਖਣ ਨੂੰ ਮਿਲੀ ਹੈ। ਮੌਸਮ 3 ਦਿਨਾਂ ਜਿਹੜਾ ਪਹਿਲਾਂ ਸੀਗਾ ਬਿਲਕੁਲ ਸਾਫ਼ ਸੀਗਾ, ਅੱਜ ਜਿਹੜੀ ਹੈ ਵਿਜ਼ਿਬਿਲਟੀ ਜ਼ਰੂਰ ਹੈ, ਲੇਕਿਨ ਧੁੰਦ ਜਿਹੜੀ ਹੈਗੀ, ਇਸੇ ਕਰਕੇ ਜਿਹੜੇ ਵਾਹਨ ਚਾਲਕ ਹੈਗੇ ਉਹ ਆਪਣੇ ਜਿਹੜੀਆਂ ਹੈਡਲਾਈਟਸ ਜਿਹੜੀਆਂ ਜਾਂ ਇੰਡੀਕੇਟਰਸ ਜਿਹੜੇ ਹੈਗੇ ਉਹਦੀ ਜਿਹੜੀ ਵਰਤੋਂ ਕਰ ਰਹੇ ਆ ਤਾਂ ਜੋ ਕਿਸੇ ਵੀ ਜਿਹੜੀ ਹੈਗੀ ਦੁਰਘਟਨਾ ਤੋਂ ਜਿਹੜਾ ਹੈਗਾ ਬਚਿਆ ਜਾ ਸਕੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਚਾਹੇ ਟਰੱਕ ਹੈ ਚਾਹੇ ਬੱਸ ਹੈਗੇ, ਉਹਨਾਂ ਵੱਲੋਂ ਜਿਹੜਾ ਹੈਗਾ ਆਪਣੇ ਰੋਜ਼ਮਰਰਾ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਸਮਾਨ ਜਿਹੜਾ ਲੈ ਕੇ ਜਾ ਰਿਹਾ ਹੈਗਾ। ਤੇ ਇੱਕ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਮੌਸਮ ਕੈਸਾ ਹੈ,
मौसम फूल ज़्यादा है जी।
मौसम कैसा है, कहाँ से आए हो?
तो यहीं से आए हैं जी, हरियाणा।
हरियाणा। कैसा मौसम, धुंध कैसी है?
धुंध बढ़िया वाली है जी।
बड़ी है, तो इससे जो आवाजाही रुक जाती है, रुक जाता काम,
हाँ जी, बहुत ज़्यादा। हाँ जी, काम रुक जाता है, बहुत ज़्यादा धुंध है।
मुश्किल आती है ट्रक वालों को।
हाँ जी, बहुत ज़्यादा मुश्किल है।
ਸੋ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਆਵਾਜਾਈ ਹੈ ਜਾਂ ਫਿਰ ਜਿਹੜਾ ਹੈਗਾ ਸਮਾਨ ਜਿਹੜਾ ਲੈ ਕੇ ਜਾਂਦੇ ਹੈਗੇ ਟਰੱਕ ਚਾਲਕ ਹੈਗੇ, ਉਹਨਾਂ ਨੂੰ ਜਿਹੜਾ ਹੈਗਾ ਅਕਸਰ ਹੀ ਜਿਹੜਾ ਹੈਗਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਧੁੰਦ ਦੇ ਵਿੱਚ ਵਿਜ਼ਿਬਿਲਟੀ ਬਿਲਕੁਲ ਘਟ ਜਾਂਦੀ ਹੈ ਤੇ ਉਹਦੇ ਕਰਕੇ ਜਿਹੜਾ ਹੈਗਾ ਅਕਸਰ ਹੀ ਦੇਖਿਆ ਜਾਂਦਾ ਕਿ ਦੁਰਘਟਨਾ ਜਿਹੜੀਆਂ ਵਾ ਹੁੰਦੀਆਂ, ਸੜਕ ਹਾਦਸੇ ਜਿਹੜੇ ਹੁੰਦੇ ਆ।
ਜੀ।
ਅਬੋਹਰ ਦੇ ਵਿੱਚ ਫਿਲਹਾਲ ਤੁਹਾਨੂੰ ਦਿਖਾਣੇ ਕਿ ਧੁੰਦ ਜਿਹੜੀ ਹੈ ਪੈਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਕੁਝ ਸਮੇਂ ਪਹਿਲਾਂ, ਕੁਝ ਦੇਰੀ ਪਹਿਲਾਂ ਜਿਹੜਾ ਹੈਗਾ ਇਹ ਜਿਹੜੀ ਹੈ ਧੁੰਦ ਇੱਥੇ ਨਹੀਂ ਸੀਗੀ। ਸੂਰਜ ਦੇਵਤਾ ਜ਼ਰੂਰ ਜਿਹੜੇ ਨਜ਼ਰ ਆ ਰਹੇ ਹੈ, ਲੇਕਿਨ ਧੁੰਦ ਜਿਹੜੀ ਹੈਗੀ ਉਹ ਜਿਹੜੀ ਹੈਗੀ ਸੰਘਣੀ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ।
ਤਾਂ ਬਿਲਕੁਲ ਅਵਤਾਰ, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਲਈ ਕਿਸ ਤਰੀਕੇ ਦੇ ਅਲਰਟ ਜਾਰੀ ਕੀਤੇ ਹੋਏ ਆ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਕਿਤੇ ਕਿਤੇ ਕਿਹਾ ਗਿਆ ਹੈ ਕਿ ਜੋ ਨਵੇਂ ਸਾਲ ਦੇ ਵਿੱਚ ਬਾਰਿਸ਼ ਪੈ ਸਕਦੀ ਹੈ, ਇਸ ਕਰਕੇ ਲੋਕਾਂ ਨੂੰ ਜੋ ਸੁੱਕੀ ਠੰਡ ਤੋਂ ਨਿਜਾਤ ਜ਼ਰੂਰ ਮਿਲ ਸਕਦੀ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਕਿਸ ਤਰੀਕੇ ਦੇ ਡਿਟੇਲਸ ਦਿੱਤੀਆਂ ਗਈਆਂ ਨੇ?
ਬਿਲਕੁਲ, ਜੇਕਰ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਗਿਆ ਕਿ ਨਵੇਂ ਸਾਲ ਦੇ ਵਿੱਚ ਹਾਲਾਂਕਿ ਬਾਰਿਸ਼ ਦਾ ਜਿਹੜਾ ਅਲਰਟ ਜ਼ਰੂਰ ਦਿੱਤਾ ਗਿਆ ਸੀਗਾ, ਲੇਕਿਨ ਬਾਰਿਸ਼ ਜਿਹੜੀ ਹੈ ਦਸੰਬਰ ਮਹੀਨੇ ਦੇ ਵਿੱਚ ਵੀ ਜਿਹੜਾ ਹੈਗਾ ਪਹਿਲਾਂ ਭਵਿੱਖਬਾਣੀ ਕੀਤੀ ਗਈ, ਲੇਕਿਨ ਮੌਸਮ ਵਿਭਾਗ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਸੀਗਾ ਬਾਰਿਸ਼ ਨਹੀਂ ਪੈਗੀ।
ਜੀ।
ਉਹਦੇ ਕਰਕੇ ਜਿਹੜਾ ਹੈਗਾ ਮੌਸਮ ਦੇ ਵਿੱਚ ਜਿਹੜੀ ਠੰਡ ਹੈ ਜਿਹੜੀ ਉਹ ਹੱਡ ਚੀਰਵੀਂ ਜਿਹੜੀ ਠੰਡ ਹੈਗੀ, ਉਹ ਕਹਿ ਸਕਦੇ ਕਿ ਜਿਹੜੀ ਕੜਾਕੇ ਦੀ ਜਿਹੜੀ ਠੰਡ ਹੁੰਦੀ ਹੈ, ਕਿਉਂਕਿ ਸੁੱਕੀ ਠੰਡ ਹੈਗੀ ਇਹ, ਇਹਦੇ ਕਰਕੇ ਜਿਹੜਾ ਹੈਗਾ ਜਿਸ ਤਰ੍ਹਾਂ ਦੇ ਨਾਲ ਹੱਥ ਜਿਹੜੇ ਹੁਣ ਬਾਹਰ ਹੈ, ਲੇਕਿਨ ਇਹਨਾਂ ਨੂੰ ਜਿਹੜਾ ਪੂਰੀ ਤਰ੍ਹਾਂ ਜਿਹੜਾ ਮਹਿਸੂਸ ਹੋ ਰਿਹਾ ਕਿ ਠੰਡ ਜਿਹੜੀ ਜ਼ਿਆਦਾ ਹੈਗੀ।
ਲੇਕਿਨ ਧੁੱਪ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਉਂਦੀ ਹੈ। ਲੇਕਿਨ ਦੁਪਹਿਰ ਦਾ ਜਿਹੜਾ ਮੌਸਮ ਜੇਕਰ ਗੱਲ ਕਰੀਏ, ਉਦੋਂ ਜਿਹੜਾ ਮੌਸਮ ਸਾਫ਼ ਹੁੰਦਾ ਹੈ, ਉਹਦੇ ਕਰਕੇ ਕਿਤੇ ਨਾ ਕਿਤੇ ਜਿਹੜੀ ਹੈ ਕਣਕ ਦੀ ਫਸਲ ਹੈ ਜਾਂ ਹੋਰ ਫਸਲਾਂ ਹੈਗਾ, ਉਹਦੇ ਲਈ ਜਿਹੜਾ ਹੈਗਾ ਬਿਹਤਰ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇਹ ਜਿਹੜੇ ਮਹੀਨੇ ਹੈਗੇ ਇਹਦੇ ਵਿੱਚ ਮੰਨਿਆ ਜਾਂਦਾ ਕਿ ਪੂਰੀ ਤਰ੍ਹਾਂ ਜਿਹੜੀ ਧੁੰਦ ਪਵੇ ਜਾਂ ਜਿਹੜਾ ਮੌਸਮ ਜਿਹੜਾ ਠੰਡਾ ਰਵੇ, ਪਾਰਾ ਜਿਹੜਾ ਹੈਗਾ ਬਿਲਕੁਲ ਹੇਠਾਂ ਰਹਿਣਾ ਚਾਹੀਦਾ। ਲੇਕਿਨ ਜਿਸ ਤਰ੍ਹਾਂ ਦੇ ਨਾਲ ਸਵੇਰੇ ਜਾਂ ਸ਼ਾਮ ਦੀ ਗੱਲ ਕੀਤੀ ਜਾਵੇ, ਉਸ ਵੇਲੇ ਜਿਹੜਾ ਹੈਗਾ ਪਾਰਾ ਬਿਲਕੁਲ ਥੱਲੇ ਹੁੰਦਾ, ਲੇਕਿਨ ਦੁਪਹਿਰ ਵੇਲੇ ਕੁਝ ਪਾਰਾ ਜਿਹੜਾ ਹੈਗਾ ਟੈਂਪਰੇਚਰ ਜਦੋਂ ਵੱਧ ਜਾਂਦਾ ਤੇ ਉਹਦੇ ਕਰਕੇ ਜਿਹੜਾ ਕਣਕ ਦੀ ਫਸਲ ਹੈ ਉਸ ਦੇ ਲਈ ਜਿਹੜਾ ਹੈਗਾ ਫਾਇਦੇਮੰਦ ਨਹੀਂ ਹੈ।
ਜੀ ਜੀ ਠੀਕ ਹੈ,
ਜੀ ਕੁਲਵਿੰਦਰ।
ਠੀਕ ਹੈ ਅਵਤਾਰ, ਬਹੁਤ ਬਹੁਤ ਸ਼ੁਕਰੀਆ, ਮੌਸਮ ਨੂੰ ਲੈ ਕੇ ਤੁਸੀਂ ਅਪਡੇਟ ਸਾਡੇ ਦਰਸ਼ਕਾਂ ਤੱਕ ਪਹੁੰਚਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਅਬੋਹਰ ਦਾ ਮੌਸਮ ਤੁਹਾਨੂੰ ਦਿਖਾ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਅਬੋਹਰ ਦੇ ਵਿੱਚ ਵੀ ਕੜਾਕੇ ਦੀ ਠੰਡ ਪੈ ਰਹੀ ਹੈ। ਤੇ